ਬਾਕੀ ਯਾਰ ਬਈ ਯਾਰ ਇਲਾਜ ਤਾਂ ਵੇਖੋ ਮਹਾਰਾਜ ਦੇ ਵੀ ਡਿਪੈਂਡ ਆ ਥੋੜ੍ਹਾ ਜਿਹਾ ਤਾਂ, ਬਾਕੀ ਵੈਕਸੀਨ ਹੋ ਜਾਂਦੀ ਆ, ਕੋਈ ਗੱਲ ਨਹੀਂ।
ਹੂੰ। ਹੂੰ।
ਡਾਕਟਰ ਹੈਗਾ ਆਪਣੇ ਕੋਲ, ਜੀਠੂ ਵਾਲਾ ਡਾਕਟਰ ਹੈਗਾ, ਚੰਗਾ ਬੰਦਾ ਠੀਕ ਆ, ਵੈਕਸੀਨ ਉਹ ਤੋਂ ਕਰਾ ਲਈਦੀ ਆ, ਬੰਦਾ ਠੀਕ ਆ।
ਹੂੰ। ਹੂੰ।
ਲੇਕਿਨ ਬਾਕੀ ਆਪ ਵੀ ਟ੍ਰੀਟਮੈਂਟ ਕਰ ਲਈਦਾ ਮਾੜਾ ਮੋਟਾ, ਯਾਨੀ ਕਿ ਪੂਰੀ ਨੌਲੇਜ ਵੀ ਹੈ ਨਹੀਂ ਇੰਨੀ, ਠੀਕ ਆ।
ਹੂੰ। ਹੂੰ ਹੂੰ।
ਵੀ ਦੋ ਹਜ਼ਾਰ ਤੇਰਾਂ ਚੌਦਾਂ ਦੀ ਗੱਲ ਹੈਗੀ, ਸ਼ਾਮ ਨੂੰ ਕੋਈ ਸਪਰੇਅ ਕਰਕੇ ਗਿਆ ਸੀਗਾ।
ਹਾਂਜੀ।
ਉਸ ਸਮੇਂ ਤੇ ਮੇਰੀਆਂ ਬੱਕਰੀਆਂ ਕਣਕ ਮੁੱਚ ਗਈਆਂ ਸੀਗੀਆਂ, ਜਵਾਕ ਸੀਗਾ ਚਾਰ ਦਾ ਮਗਰ ਰਹਿ ਗਿਆ।
ਹੂੰ।
ਉਦੋਂ ਛੇ ਸੱਤ ਮੇਵਣੇ ਤੇ ਪੰਜ ਛੇ ਬੱਕਰੀਆਂ ਰਾਤ ਨੂੰ ਜਿਹੜੀਆਂ ਮਰੀਆਂ ਸੀ।
ਹੂੰ। ਹੂੰ। ਠੀਕ ਹੈ ਜੀ, ਕਾਫੀ ਜ਼ਿਆਦਾ। ਤੁਹਾਨੂੰ ਮਿਲਾਵਾਂਗੇ ਅੱਜ ਧਰਤੀ ਨਾਲ ਜੁੜੇ ਉਹਨਾਂ ਮਿਹਨਤੀ ਲੋਕਾਂ ਨਾਲ ਜੋ ਬੱਕਰੀਆਂ ਚਾਰ ਕੇ ਆਪਣੀ ਰੋਜੀ ਰੋਟੀ ਚਲਾਉਂਦੇ ਆ। ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਰਾ ਦਿਨ ਇਹ ਕੰਮ ਕਰਦੇ ਆ, ਧੁੱਪ ਨਹੀਂ ਦੇਖਦੇ, ਛਾਂ ਨਹੀਂ ਦੇਖਦੇ, ਲਗਾਤਾਰ ਕੰਮ ਦੇ ਵਿੱਚ ਰੁੱਝੇ ਰਹਿੰਦੇ ਆ। ਸੋ ਜਾਣਾਂਗੇ ਉਹਨਾਂ ਦੇ ਜ਼ੁਬਾਨੀ ਕਿ ਉਹਨਾਂ ਦੀ ਜ਼ਿੰਦਗੀ ਕਿੱਦਾਂ ਦੀ ਆ, ਕਿੱਦਾਂ ਉਹ ਗੁਜ਼ਾਰਾ ਕਰਦੇ ਆ, ਕੀ ਕੀ ਚੁਣੌਤੀਆਂ, ਕੀ ਕੀ ਮੁਸ਼ਕਲਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ। ਸੋ ਆਓ ਗੱਲਬਾਤ ਕਰਦੇ ਨਾ ਬੱਕਰੀਆਂ ਚਾਰਨ ਵਾਲੇ ਵੀਰਾਂ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਅ, ਬਾਈ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਬਾਈ ਹੈਪੀ ਹੈ, ਢਲਮਾ ਕਲਾਂ ਪਿੰਡ ਆ ਵੀ ਮੇਰਾ।
ਅੱਛਾ, ਢਿਲਵਾਂ ਕਲਾਂ ਤੋਂ ਆ।
ਹਾਂਜੀ।
ਅੱਛਾ ਬਾਈ ਜੀ, ਜਿਹੜਾ ਬੱਕਰੀਆਂ ਚਾਰਨ ਦਾ ਤੁਸੀਂ ਕੰਮ ਕਰਦੇ ਹੋ, ਕਿੰਨਾ ਕੁ ਟਾਈਮ ਹੋ ਗਿਆ ਬਾਈ ਜੀ ਤੁਹਾਨੂੰ ਕੰਮ ਕਰਦਿਆਂ ਨੂੰ?
ਮੈਨੂੰ ਲੇਕਿਨ ਬਾਈ ਤਕਰੀਬਨ ਵੀਹ ਪੱਚੀ ਸਾਲ ਹੋ ਗਏ ਬਈ ਯਾਰ।
ਵੀਹ ਪੱਚੀ ਸਾਲ।
ਹਾਂ।
ਅੱਛਾ ਬਾਈ ਜੀ, ਇਹ ਕੰਮ ਕੀ ਤੋਂ ਸਿੱਖਿਆ ਫਿਰ?
ਸਿੱਖੇ ਦਾ ਬਈ ਯਾਰ ਆਪ ਹੀ ਆ ਯਾਰ।
ਅੱਛਾ, ਕਿਵੇਂ ਪਰਿਵਾਰ ਦੇ ਵਿੱਚ ਪਹਿਲਾਂ ਕੋਈ ਕਰਦਾ ਸੀ ਇਹ ਕੰਮ?
ਹਾਂਜੀ ਹਾਂਜੀ, ਪਹਿਲਾਂ ਸਾਡੇ ਦਾਦੇ ਹੋਰੀ ਚਾਰਦੇ ਸੀਗੇ, ਉਦੋਂ ਬਾਅਦ ਚ ਅਸੀਂ ਸਕੂਲੇ ਸਕਾਲੇ ਜਾਂਦੇ ਰਹੇ, ਛੇਵੀਂ ਕਲਾਸ ਚੋਂ ਹਟ ਕੇ ਬਸ ਇਹਨਾਂ ਚ ਪੈ ਗਏ, ਬਸ ਹੁਣ ਇਹਨਾਂ ਨਾਲ ਹੀ ਚੱਲੀ ਜਾਂਦਾ ਹੈ।
ਹੂੰ। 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 ਅੱਛਾ ਬਾਈ, ਗੁਜ਼ਾਰਾ ਹੋ ਜਾਂਦਾ ਫਿਰ ਇਹਦੇ ਨਾਲ?
ਹਾਂਜੀ ਹਾਂਜੀ, ਵਾਧੂ।
ਕਿ ਕਿੰਨੀ ਕੁ ਆਮਦਨ ਕਿੰਨੀ ਕੁ ਹੋ ਜਾਂਦੀ ਆ?
ਸਾਲ ਦੀ ਤਕਰੀਬਨ ਹੋ ਜਾਂਦੀ ਹੈ ਚਾਲੀ ਪੰਤਾਲੀ ਹਜ਼ਾਰ ਰੁਪਈਆ।
ਅੱਛਾ, ਤੇ ਕਿੰਨੀਆਂ ਬੱਕਰੀਆਂ ਤੁਹਾਡੇ ਕੋਲ?
ਤਕਰੀਬਨ ਸਾਡੇ ਕੋਲੇ ਇਸ ਟਾਈਮ ਤਾਂ ਡੇਢ ਸੌ ਬੱਕਰੀ ਬੈਠੀ ਆ, ਹੁਣ ਵੀਹ ਵੀਹ ਪੱਚੀ ਪੱਚੀ ਬੱਕਰੀਆਂ ਹੈਗੀਆਂ।
ਅੱਛਾ, ਮਤਲਬ ਕਾਫੀ ਜਣੇ, ਤਿੰਨ ਚਾਰ ਜਣੇ ਹੋ ਤੁਹਾਡੀਆਂ ਹਨਾ?
ਹਾਂ, ਤਿੰਨਾਂ ਜਣਿਆਂ ਦੇ ਘਰੇ ਬੱਕਰੀਆਂ ਇਹ, ਤਿੰਨਾਂ ਜਣਿਆਂ ਦੀਆਂ।
ਹਾਂ ਹਾਂ ਹਾਂ।
ਤੇ ਹੁਣ ਜਾਣੀ ਕਿ ਵੀਹ ਵੀਹ ਪੱਚੀ ਪੱਚੀ ਬੱਕਰੀਆਂ ਹੈਗੀਆਂ ਇੱਕ ਇੱਕ ਜਣੇ ਕੋਲੇ।
ਇੱਕ ਇੱਕ ਜਣੇ ਕੋਲੇ ਵੀਹ ਵੀਹ ਪੱਚੀ ਪੱਚੀ ਬੱਕਰੀਆਂ।
ਹਾਂਜੀ ਹਾਂਜੀ।
ਅੱਛਾ ਬਾਈ ਜੀ, ਇਹ ਦੱਸੋ, ਜਦੋਂ ਕੋਈ ਮੁਸ਼ਕਲ ਆਉਂਦੀ ਆ, ਜਿਵੇਂ ਕੋਈ ਜਿਵੇਂ ਬਿਮਾਰੀ ਲੱਗਣਾ ਸੁਭਾਵਿਕ ਆ ਹਨਾ, ਤੇ ਕੋਈ ਬਿਮਾਰੀ ਲੱਗਦੀ ਆ, ਕੋਈ ਸਮੱਸਿਆ ਆਉਂਦੀ ਆ, ਬ- ਬੱਕਰੀਆਂ ਬਿਮਾਰ ਹੁੰਦੀਆਂ ਹਨਾ, ਫਿਰ ਉਦੋਂ ਉਹਦਾ ਇਲਾਜ ਕਿਵੇਂ ਕਰਾਉਂਦੇ ਹੋ ਤੁਸੀਂ?
ਬਾਕੀ ਯਾਰ ਬਈ ਯਾਰ ਇਲਾਜ ਤਾਂ ਵੇਖੋ ਮਹਾਰਾਜ ਦੇ ਵੀ ਡਿਪੈਂਡ ਆ ਥੋੜ੍ਹਾ ਜਿਹਾ ਤਾਂ, ਬਾਕੀ ਵੈਕਸੀਨ ਹੋ ਜਾਂਦੀ ਆ, ਕੋਈ ਗੱਲ ਨਹੀਂ।
ਹੂੰ। ਹੂੰ।
ਡਾਕਟਰ ਹੈਗਾ ਆਪਣੇ ਕੋਲ, ਜੀਠੂ ਵਾਲਾ ਡਾਕਟਰ ਹੈਗਾ, ਚੰਗਾ ਬੰਦਾ ਠੀਕ ਆ, ਵੈਕਸੀਨ ਉਹ ਤੋਂ ਕਰਾ ਲਈਦੀ ਆ, ਬੰਦਾ ਠੀਕ ਆ।
ਹੂੰ। ਹੂੰ।
ਲੇਕਿਨ ਬਾਕੀ ਆਪ ਵੀ ਟ੍ਰੀਟਮੈਂਟ ਕਰ ਲਈਦਾ ਮਾੜਾ ਮੋਟਾ, ਯਾਨੀ ਕਿ ਪੂਰੀ ਨੌਲੇਜ ਵੀ ਹੈ ਨਹੀਂ ਇੰਨੀ, ਠੀਕ ਆ।
ਹੂੰ। ਹੂੰ ਹੂੰ। ਹੂੰ, ਮਤਲਬ ਡਾਕਟਰ ਹੈਗੇ ਆ ਹਨਾ ਪਸ਼ੂਆਂ ਵਾਲੇ ਡਾਕਟਰ ਨੂੰ ਤੁਸੀਂ ਦਿਖਾ ਲੈਂਦੇ ਹੋ ਕੋਈ ਹਾਂ ਹਾਂ।
ਹਾਂਜੀ ਹਾਂਜੀ ਹਾਂ ਹਾਂਜੀ, ਦਿਖਾ ਲੈਨੇ ਦਿਖਾ ਲੈਨੇ ਬਾਈ, ਕੋਈ ਗੱਲ ਨਹੀਂ ਜੀ।
ਤੇ ਅੱਛਾ ਬਾਈ, ਫਿਰ ਇਹਦਾ ਜਿਹੜਾ ਕ- ਕੀ ਦੁੱਧ ਵੇਚਦੇ ਹੋ ਜਾਂ ਕੀ- ਕੀ ਕਰਦੇ ਹੋ ਇਹਨਾਂ ਦਾ?
ਦੁੱਧ ਵੀ ਵੇਚੀਦਾ ਵੀਰੇ ਯਾਰ।
ਹਾਂ।
ਮੇਵਣੇ ਹੁਣ ਜਿਵੇਂ ਕਿ ਬੱਕਰੇ ਬੁੱਕਰੇ ਹੁਣ ਪੱਠਾ ਰੱਖ ਲਈਦੀਆਂ ਬਈ ਯਾਰ, ਬੱਕਰੇ ਤਾਂ ਫਿਰ ਕੀ ਕਰਾਉਣੇ ਆਪਾਂ ਯਾਰ, ਬੱਕਰੇ ਵੇਚ ਦਈਦੇ।
ਹੂੰ ਹੂੰ ਬੱਕਰੇ ਵੇਚ ਦਿੰਦੇ ਹੋ।
ਹਾਂ,
ਅੱਛਾ, ਤੇ ਫਿਰ ਬਾਈ ਇਹ ਕਿਵੇਂ ਦਾ ਦਿਨ ਕਿਵੇਂ ਲੰਘਦਾ ਇੱਥੇ ਤੁਹਾਡਾ? ਤੁਸੀਂ ਸਵੇਰੇ ਚੰਗਾ ਲੰਘਦਾ?
ਦਿਨ ਬਈ ਯਾਰ ਵਧੀਆ ਲੰਘਦਾ ਯਾਰ। ਹਾਂ, ਕੋਈ ਚੱਕਰ ਨਹੀਂਗਾ।
ਕੁਦਰਤੀ ਮਾਹੌਲ 'ਚ ਰਹਿੰਦੇ ਹੋ ਤੁਸੀਂ ਹਨਾ, ਦੇਖ ਰਿਹਾ ਮੈਂ ਆਸੇ ਪਾਸੇ।
ਹਾਂ ਹਾਂ, ਇੱਥੇ ਮੁੰਡੇ ਆ ਜਾਂਦੇ ਆਪਣੇ ਕੋਲੇ, ਲਿਹਾਜ਼ੀ ਮੁੰਡੇ ਆ ਜਾਂਦੇ ਆ, ਬੱਕਰੀਆਂ ਬਹਾ ਲੈਂਦੀਆਂ ਇਕੱਠੀਆਂ, ਚਾਹ ਪਾਣੀ ਪੀ ਕੇ ਆਪਦਾ ਮਾਲ ਲਖੇੜ ਲਈਦਾ।
ਹੂੰ ਹੂੰ ਹੂੰ। ਸਵੇਰੇ ਕਿੰਨੇ ਵਜੇ ਚੱਲਦੇ ਹੋ ਘਰੋਂ
ਵੀਰੇ ਯਾਰ ਬਈ ਯਾਰ ਐਵੇਂ ਤੈਨੂੰ ਕਾਹਦੇ ਪਿੱਛੇ ਝੂਠ, ਮੈਂ ਗਿਆਰਾਂ ਸਾਢੇ ਗਿਆਰਾਂ ਵੱਜ ਜਾਂਦੇ ਯਾਰ,
ਤੇ ਸ਼ਾਮ ਨੂੰ ਕਿੰਨੇ ਵਜੇ ਪਹੁੰਚਦੇ ਹੋ ਘਰੇ?
ਸ਼ਾਮ ਨੂੰ ਵੱਜ ਜਾਂਦੇ ਛੇ ਸੱਤ ਯਾਰ।
ਛੇ ਸੱਤ ਵੱਜ ਜਾਂਦੇ ਆ।
ਹਾਂਜੀ,
ਹੂੰ। ਤੇ ਇਹ ਕੰਮ ਕਿੱਦਾਂ ਦਾ, ਕੀ ਸੁਨੇਹਾ ਦੇਣਾ ਚਾਹੋਗੇ ਹੋਰ ਨੌਜਵਾਨਾਂ ਨੂੰ, ਇਹ ਕੰਮ ਕਰਨਾ ਚਾਹੀਦਾ, ਲਾਹੇਵੰਦ ਆ ਜਾਂ ਨਹੀਂ?
ਇਹ ਤਾਂ ਯਾਰ ਬਈ ਘਾਟੇ ਤਾਂ ਹੈ ਹੀ ਨਹੀਂ ਸੌਦਾ ਇਹ।
ਹੂੰ
ਵਧੀਆ ਆਪਦਾ ਟਾਈਮ ਆ, ਆਪਦਾ ਕੰਮ ਆ ਇਹ।
ਹੂੰ
ਭਲਾ ਮੀਂਹ ਆਜੇ, ਹਨੇਰੀ ਆਏ, ਜਦੋਂ ਮਰਜ਼ੀ ਲੈ ਜਾ, ਨਾ ਲੈ ਕੇ ਜਾ, ਘਰੇ ਠੱਲ ਦੇ, ਨੀਰਾ ਹੋਣਾ ਚਾਹੀਦਾ ਤੇਰੇ ਕੋਲ, ਕਣਕ ਹੋਣੀ ਚਾਹੀਦੀ, ਸਾਰਾ ਕੁਝ ਘਰੇ ਹੀ ਹੋਣਾ ਚਾਹੀਦਾ ਸਪੈਸ਼ਲ।
ਹੂੰ। ਹੂੰ ਹੂੰ। ਤੇ
ਕਈ ਬੰਦੇ ਹੈਗੇ ਆ ਰੱਖਦੇ ਆ ਪਸ਼ੂਆਂ ਬੱਕਰੀਆਂ, ਐ ਨਹੀਂ ਗੱਲ ਕੋਈ ਪਾਉਂਦੇ ਨਹੀਂ ਕੁਛ, ਕੀ ਕਰਨਗੀਆਂ ਬੱਕਰੀਆਂ, ਗਰਮੀ ਵਾਲੀ ਇੱਕ ਗਰਮੀ ਮਾਰੀ ਜਾਂਦੀ ਬਈ ਯਾਰ ਹੁਣ।
ਹੂੰ ਹੂੰ ਹਾਂ ਜੀ।
ਹੁਣ
ਤੇ ਕੀ ਚੁਣੌਤੀਆਂ ਕੀ ਕੀ ਆਉਂਦੀਆਂ ਤੁਹਾਨੂੰ, ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ?
ਮੁਸ਼ਕਲਾਂ ਯਾਰ ਬਸ ਆਹੀ ਆ, ਨਰੇਗਾ ਨੂੰ ਵਾਲੇ ਮਰੀ ਜਾਂਦੇ ਯਾਰ, ਕੁਛ ਤਾਂ ਕੁਛ ਜ਼ਿਮੀਂਦਾਰ ਵੀ ਰਗੜੀ ਜਾਂਦੇ ਆ, ਸਪਰੇਆਂ ਸਪਰੂ ਮਾਰ ਦਿੰਦੇ ਆ ਯਾਰ, ਹੋਰ ਤਾਂ ਕੀ ਆ।
ਕੀ ਕੀ ਮਾਰੀ ਜਾਂਦੇ, ਕੀ ਰਗੜੀ ਜਾਂਦੇ? ਹੂੰ।
ਸਪਰੇਅ ਵਾਲੇ ਪੱਠੇ ਹੁਣ ਸਾਨੂੰ ਕੀ ਪਤਾ, ਹੁਣ ਸਪਰੇਅ ਛੜਕੀ ਤਾਂ ਖਾ ਜਾਂਦੀਆਂ ਹੁਣ।
ਮਤਲਬ ਹੂੰ ਮਤਲਬ ਜਾਨੀ ਮਾ ਜਾਨ ਦਾ ਨੁਕਸਾਨ, ਪਸ਼ੂਆਂ ਦੀ ਜਾਨ ਦਾ ਨੁਕਸਾਨ ਹੋਣ ਦਾ ਡਰ ਆ।
ਹਾਂ ਹਾਂ ਹਾਂ, ਗਿਆਰਾਂ ਸਾਢੇ ਗਿਆਰਾਂ ਵਜੇ ਛੱਡਦੇ ਆ, ਸਾਨੂੰ ਕੀ ਪਤਾ ਕੀ ਕਰਦੇ ਕੀ ਨਹੀਂ, ਹੁਣ ਅਸੀਂ ਤਾਂ ਛੱਡ ਦੇਣੀਆਂ ਹੁਣ।
ਹਾਂ। ਹੂੰ। ਕੀ ਬੀਮਾ ਬੂਮਾ ਵੀ ਹੋਇਆ ਹੁੰਦਾ ਤੁਹਾਡੇ ਪਸ਼ੂਆਂ ਦਾ ਜਾਂ ਨਹੀਂ?
ਨਹੀਂ ਯਾਰ ਬਈ ਯਾਰ ਆਪਾਂ ਤਾਂ ਕਿਤੇ ਕਰਾਇਆ ਨਹੀਂ, ਐਵੇਂ ਝੂਠ ਮਾਰੀ ਅੱਗੇ ਯਾਰ, ਕੀ ਫਾਇਦਾ ਉਹਦੇ ਚ।
ਹੂੰ। ਕੋਈ ਸਰਕਾਰ ਵੱਲੋਂ ਕੋਈ ਸਹੂਲਤ ਮਿਲਦੀ ਤੁਹਾਨੂੰ?
ਨਾ ਨਹੀਂ ਨਹੀਂ ਨਹੀਂ, ਆਪਦੀ ਹੈ ਨਹੀਂ ਕੋਈ, ਇਹ ਤਾਂ ਆਪਦੀ ਜਾਨ ਤੇ ਹੀ ਸਾਰਾ ਕੁਛ ਬਈ।
ਹੂੰ। ਆਪਦੀ ਜਾਨ ਤੇ ਹੀ ਆ।
ਹਾਂ,
ਅੱਛਾ, ਹੋਰ ਕੁਛ ਕੀ ਕਹਿਣਾ ਚਾਹੋਗੇ?
ਹੋਰ ਬਸ ਵਧੀਆ ਟਾਈਮ ਪਾਸ ਹੋਈ ਜਾਂਦਾ, ਵਧੀਆ ਨਜ਼ਾਰੇ ਆ।
ਨਜ਼ਾਰੇ ਆ।
ਹਾਂ
ਚਲੋ ਚੰਗੀ ਗੱਲ ਆ ਜੀ, ਨਜ਼ਾਰੇ ਤੁਹਾਨੂੰ ਆਉਂਦੇ ਰਹਿਣ, ਅਸੀਂ ਇਹੀ ਕਾਮਨਾ ਕਰਾਂਗੇ
ਹਾਂਜੀ ਹਾਂਜੀ, ਵਧੀਆ ਵਧੀਆ ਆਪਦਾ ਕੰਮ ਆ, ਕੋਈ ਚੱਕਰ ਨਹੀਂਗਾ।
ਜੀ।
ਵਧੀਆ ਚੰਗੇ ਪਸ਼ੂ ਆ, ਵਧੀਆ ਬੱਕਰੀਆਂ ਝੋਟੀ ਦੇ ਪਸ਼ੂ ਆ, ਐ ਨਹੀਂ ਗੱਲ ਕੋਈ ਮਾੜੇ ਪਸ਼ੂ ਵੀ ਨਹੀਂ ਗਏ, ਵਧੀਆ ਦਰਮਿਆਨੇ ਪਸ਼ੂ, ਸਿੰਪਲ ਪਸ਼ੂ ਜਮਾਂ ਓਕੇ ਆ, ਰਿਪੋਰਟਾਂ ਫੁੱਲ ਆ ਵਧੀਆ।
ਹੂੰ ਹੂੰ ਹੂੰ। ਜੀ ਜੀ, ਸ਼ੁਕਰੀਆ ਬਾਈ ਜੀ।
ਹਾਂਜੀ, ਕੋਈ ਗੱਲ ਨਹੀਂ, ਧੰਨਵਾਦ ਤੁਹਾਡਾ।
ਅੰਕਲ ਜੀ, ਅਹ, ਕੀ ਨਾਮ ਜੀ ਤੁਹਾਡਾ?
ਬਲਦੇਵ ਸਿੰਘ, ਪਿੰਡ ਢਿੱਲਵਾਂ ਕਲਾਂ, ਕੋਠੇ ਦਰਜੀਆਂ ਵਾਲੇ।
ਕਿਹੜਾ ਪਿੰਡ ਹੈ ਜੀ? ਕੋਠੇ ਦਰਜੀਆਂ ਵਾਲੇ ਜੀ। ਅੱਛਾ ਅੰਕਲ ਜੀ, ਕਿੰਨੇ ਸਮੇਂ ਤੋਂ ਕੰਮ ਕਰ ਰਹੇ ਹੋ ਇਹ?
ਅਸੀਂ ਤਕਰੀਬਨ ਦੋ ਹਜ਼ਾਰ ਛੇ ਸੱਤ ਤੋਂ ਕੰਮ ਕਰ ਰਹੇ ਹਾਂ।
ਅੱਛਾ ਜੀ, ਤੇ ਕਾਫੀ ਲੰਮਾ ਵਕਫਾ ਹੋ ਗਿਆ ਤੁਹਾਨੂੰ ਕਰਦਿਆਂ ਨੂੰ ਤਾਂ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਅੰਕਲ ਜੀ, ਕੀ ਕੀ ਮੁਸ਼ਕਲ ਆਉਂਦੀਆਂ? ਜਿਵੇਂ ਹੁਣ ਗਰਮੀ ਬਹੁਤ ਹੈ ਜੀ, ਹਨਾ ਜੀ, ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ ਤੇ ਤੁਸੀਂ ਸਵੇਰੇ ਤੋਂ ਨਿਕਲਦੇ ਹੋ ਤੇ ਕਿਵੇਂ ਹੰਢਾਉਂਦੇ ਹੋ ਫਿਰ ਇਸ ਗਰਮੀ ਨੂੰ, ਕੀ ਕੀ ਚੁਣੌਤੀਆਂ ਆਉਂਦੀਆਂ?
ਪਰਮੇ ਤਾਂ ਦੇਖੋ ਜੀ, ਮੁਸ਼ਕਲਾਂ ਤਾਂ ਸਾਰੀਆਂ ਹੀ ਸਹਿਣੀਆਂ ਪੈਂਦੀਆਂ, ਜੇ ਪਰਮਾਤਮਾ ਮੁਸ਼ਕਲ ਦੇਊਗਾ ਤਾਂ ਸਹਿਣੀ ਤਾਂ ਪੈਣੀ ਹੈ।
ਹਾਂਜੀ।
ਠੀਕ ਹੈ, ਕੱਢਣ ਵਾਲਾ ਵੀ ਪਰਮਾਤਮਾ ਹੀ ਹੈ।
ਜੀ। ਹੂੰ।
ਆਪਣਾ ਇੱਕ ਹੀਲੇ ਨਾਲ ਵਸੀਲਾ ਹੁੰਦਾ ਹੈਗਾ, ਆਪਾਂ ਦਵਾਈ ਦੇਤੀ ਥੋੜ੍ਹੀ ਬਹੁਤੀ, ਕਿਸੇ ਨੂੰ ਫਰਕ ਪੈ ਗਿਆ, ਕਿਸੇ ਨੂੰ ਨਾ ਪਿਆ, ਉਹ ਤਾਂ ਹੁਣ ਪਰਮਾਤਮਾ ਜਾਣਦਾ ਹੈਗਾ।
ਹੂੰ। ਹੂੰ।
ਬਾਕੀ ਰਹਿ ਗਈ ਗੱਲ ਜਿਹੜੀ ਕਈ ਵਾਰੀ ਹੁੰਦਾ ਹੈ ਕਿ ਜਿਵੇਂ ਇਹ ਗੱਲ ਹੋਊਗੀ ਦੋ ਹਜ਼ਾਰ ਤੇਰਾਂ ਚੌਦਾਂ ਦੀ ਗੱਲ ਹੈਗੀ, ਸ਼ਾਮ ਨੂੰ ਕੋਈ ਸਪਰੇਅ ਕਰਕੇ ਗਿਆ ਸੀਗਾ।
ਹਾਂਜੀ।
ਉਸ ਸਮੇਂ 'ਤੇ ਮੇਰੀਆਂ ਬੱਕਰੀਆਂ ਕਣਕ ਮੁੱਚ ਗਈਆਂ ਸੀਗੀਆਂ, ਜਵਾਕ ਸੀਗਾ ਚਾਰ ਦਾ, ਮਗਰ ਰਹਿ ਗਿਆ।
ਹੂੰ।
ਉਦੋਂ ਛੇ ਸੱਤ ਮੇਵਣੇ ਅਤੇ ਪੰਜ ਛੇ ਬੱਕਰੀਆਂ ਰਾਤ ਨੂੰ ਜਿਹੜੀਆਂ ਮਰੀਆਂ ਸੀਗੀਆਂ।
ਹੂੰ। ਹੂੰ। ਠੀਕ ਹੈ ਜੀ, ਕਾਫੀ ਜ਼ਿਆਦਾ ਨੁਕਸਾਨ ਹੋ ਗਿਆ ਜੀ ਤੁਹਾਡਾ।
ਹਾਂ ਹਾਂ ਹਾਂ, ਕਾਫੀ ਨੁਕਸਾਨ ਹੋਇਆ ਸੀਗਾ ਉਦੋਂ।
ਹੂੰ।
ਅਤੇ ਹੁਣ ਵੀ ਕਈ ਵਾਰੀ ਨਹੀਂ ਪਤਾ ਲੱਗਦਾ ਗਾ ਕਿ ਜਿਵੇਂ ਰਾਹਾਂ 'ਤੇ ਸਪਰੇਅ ਮਾਰਤੀ, ਕਿਤੇ ਖੱਬਲ ਵਾਲੀ ਮਾਰਤੀ, ਕਿਤੇ ਕੋਈ ਮਾਰਤੀ, ਇਹ ਸਾਰੀ ਮੁਸ਼ਕਲ ਹੀ ਆਉਂਦੀ ਹੈਗੀ, ਕਿਉਂਕਿ ਲਾ ਤਾਂ ਲੈਂਦੇ ਆਪਾਂ, ਪਤਾ ਹੁੰਦਾ ਨਹੀਂ ਗਾ ਵੀ ਸਪਰੇਅ ਛਿੜਕੀ ਅਗਲੇ ਦੀ, ਆਪਾਂ ਨੂੰ ਕੀ ਪਤਾ ਲੱਗਦਾ ਕਿਹੜੀ ਛਿੜਕੀ ਕਿਹੜੀ ਨਹੀਂ ਛਿੜਕੀ, ਆਪਾਂ ਚੁੱਪ ਕਰਕੇ ਲਾ ਲੈਣੀਆਂ ਹੁੰਦੀਆਂ।
ਹੂੰ। ਤੁਹਾਨੂੰ ਹੂੰ। ਹੂੰ।
ਉਹ ਤਾਂ ਉਦੋਂ ਬਾਅਦ ਤਾਂ ਫਿਰ ਪਰਮਾਤਮਾ ਦੇ ਆਸਰੇ ਹੁੰਦਾ ਹੈਗਾ, ਉਹੀ ਰਿਜ਼ਲਟ ਕੱਢਦਾ ਹੈਗਾ, ਚੰਗਾ ਜਾਂ ਮਾੜਾ ਇਹ ਤਾਂ ਉਹਨੇ ਵੇਖਣਾ ਹੈਗਾ।
ਜੀ। ਜੀ। ਹੂੰ। ਤੇ
ਆਪਾਂ ਤਾਂ ਬਸ ਇੱਕ ਜੂਨ ਗੁਜ਼ਾਰਾ ਕਰਨ ਵਾਲੇ ਬੰਦਿਆਂ ਚੋਂ ਹਾਂ।
ਹੂੰ ਤੇ ਸਰਕਾਰ ਵੱਲੋਂ ਫਿਰ ਤੁਹਾਨੂੰ ਕੋਈ ਇਹ ਸਹਾਇਤਾ ਨਹੀਂ ਦਿੱਤੀ ਜਾਂਦੀ, ਜਿਵੇਂ ਤੋਂ ਜਾਂ ਕੋਈ ਬੀਮੇ ਵਾਲੀ ਸਕੀਮ ਕੋਈ ਇਸ ਤਰ੍ਹਾਂ ਦਾ ਕੋਈ ਹੈ ਨਹੀਂ ਤੁਹਾਡੇ ਲਈ?
ਨਹੀਂ, ਇਹ ਕੋਈ ਸਕੀਮ ਨਹੀਂ ਗੀ ਸਰਕਾਰ ਦੀ ਵੀ ਜਾਂ ਜਿਵੇਂ ਕਿ ਬੱਕਰੀਆਂ ਪਾਲਣ ਵਾਲੇ ਵੀਰਾਂ ਨੂੰ ਯੋਜਨਾ ਕੋਈ ਦਿੱਤੀ ਜਾਵੇ ਵੀ ਪਸ਼ੂ ਚਾਰਦੇ ਆ ਇਹ, ਇਹਨਾਂ ਨੂੰ ਨਹੀਂ ਪਤਾ ਲੱਗਦਾ ਗਾ, ਜਾਂ ਜਿਵੇਂ ਨਰੇਗਾ ਵਾਲੇ ਕੱਸੀਆਂ ਸੂਏ ਖੁਰਚਦੇ ਹੈਗੇ, ਪੱਠੇ ਨਹੀਂ ਮਿਲ ਰਹੇਗੇ, ਭੁੱਖੇ ਤੇ ਮਰਦੇ ਆ ਪਸ਼ੂ, ਵੀ ਉਸ ਟਾਈਮ 'ਤੇ ਵੀ ਉਹਨਾਂ ਨੂੰ ਚਾਹੀਦਾ ਕਿ ਰੁੱਤ ਮੁਤਾਬਕ ਜਦੋਂ ਪੱਠੇ ਫੁੱਟਦੇ ਹੈਗੇ ਉਸ ਟਾਈਮ ਉਹਨਾਂ ਨੂੰ ਨਹੀਂ ਖੁਰਚਣੇ ਚਾਹੀਦੇਗੇ।
ਹੂੰ। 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 ਹੂੰ।
ਹਾਂ, ਵਿਹਲੇ ਟਾਈਮ 'ਚ ਹੈਗੇ ਆ, ਜਿਵੇਂ ਪਿੰਡਾਂ ਦੀਆਂ ਗਲੀਆਂ ਹੋ ਗਈਆਂ, ਪਿੰਡਾਂ ਦੀਆਂ ਫਿਰਨੀਆਂ ਹੋ ਗਈਆਂ, ਉਹਨਾਂ ਦੀ ਸਾਫ਼ ਸਫਾਈ ਕਰਾ ਲਿਆ ਕਰਨ।
ਹੂੰ। ਹੂੰ। ਜੀ।
ਬਾਕੀ ਆ ਕੱਸੀਆਂ ਸੂਏ ਤਾਂ ਬਿਲਕੁਲ ਹੀ ਪਰੜੀਆਂ ਪੁਰੜੀਆਂ ਚੱਲ ਥੱਲੋਂ ਹੁੰਦਾ, ਢਾਲਾਂ ਢੂਲਾਂ ਵੀ ਟੁੱਟਦਾ, ਪਾਣੀ ਲੀਕ ਹੁੰਦੇ ਦਾ ਪਤਾ ਲੱਗਦਾ ਰਹਿੰਦਾ ਹੈਗਾ, ਉਹ ਚੀਜ਼ ਖੁਰਚ ਲੈਣ, ਉੱਤੋਂ ਬੰਨੀਆਂ ਦਾ ਖੁਰਚਣ ਦੀ ਲੋੜ ਹੀ ਨਹੀਂ ਹੁੰਦੀ ਹੈਗੀ,
ਹੂੰ। ਜੀ।
ਕਿਉਂਕਿ ਗਰੀਬਾਂ ਦੇ ਪਸ਼ੂ ਪਾਲਦੇ ਆ। ਬਾਕੀ ਜਿਹੜੀ ਗੱਲ ਰਹਿ ਗਈ, ਸਰਕਾਰ ਇਹ ਕਹਿੰਦੀ ਹੈ ਕਿ ਗਰੀਬ ਨੂੰ ਅਸੀਂ ਰੁਜ਼ਗਾਰ ਦਿੱਤਾ, ਕਿਉਂਕਿ ਗਰੀਬ ਨੂੰ ਰੁਜ਼
ਹੂੰ। ਹੂੰ।